ਸਤਿ ਸ਼੍ਰੀ ਅਕਾਲ, ਧੰਨਵਾਦ। Mission Punjab ਟੀਵੀ ਦੇਖ ਰਹੇ ਹੋ ਤੁਸੀਂ। ਹੈਡਲਾਈਨਸ ਲੈ ਕੇ ਮੈਂ ਹਾਜ਼ਰ ਹਾਂ ਕੋਮਲਪ੍ਰੀਤ ਕੌਰ। ਭਾਰਤ ਦੇ ਵਿੱਚ ਸਰਵਾਈਕਲ ਕੈਂਸਰ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਸਤੱਤਰ ਹਜ਼ਾਰ ਦੇ ਕਰੀਬ ਔਰਤਾਂ ਦੀ ਜਾਨ ਚਲੀ ਗਈ। ਇਸ ਕੈਂਸਰ ਤੋਂ ਬਚਣ ਲਈ ਨੌਂ ਤੋਂ ਵੱਧ ਉਮਰ ਦੀ ਹਰ ਕੁੜੀ ਜਾਂ ਔਰਤ ਨੂੰ ਸਰਵਿਕ ਨਾਮ ਦਾ ਟੀਕਾ ਲਗਾਉਣਾ ਚਾਹੀਦਾ, ਜੋ ਕਿ ਭਾਰਤ ਦੇ ਵਿੱਚ ਉਪਲਬਧ ਹੈ। ਪੰਜਾਬ ਦੇ ਕਈ ਇਲਾਕਿਆਂ 'ਚ ਪਵੇਗੀ ਧੁੰਦ, ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਛੇ ਫਰਵਰੀ ਤੋਂ ਮੌਸਮ ਸਾਫ਼ ਹੋਣ ਦੀ ਸੰਭਾਵਨਾ। ਭਾਨੇ ਸਿੱਧੂ ਦੇ ਹੱਕ 'ਚ ਆਏ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਿਹਾ ਪੁਲਿਸ ਦਮਨ ਨਾਲ ਭਗਵੰਤ ਮਾਨ ਲੋਕ ਆਵਾਜ਼ ਨਹੀਂ ਸਕਦੇ। ਦਬਾਅ ਨਜਾਇਜ਼ ਪਰਚੇ ਰੱਦ ਕਰਕੇ ਤੁਰੰਤ ਰਿਹਾਅ ਕੀਤਾ ਜਾਵੇ ਭਾਨਾ ਸਿੱਧੂ ਤੇ ਧਰਨੇ ਦੌਰਾਨ ਹਿਰਾਸਤ 'ਚ ਲਏ ਨੌਜਵਾਨ ਤੇ ਕਿਸਾਨ। ਵਿਰਾਸਤੀ ਮਾਰਗ ਤੇ ਰੀਲਾਂ ਬਣਾਉਣ ਜਾਂ ਪ੍ਰੀ ਵੈਡਿੰਗ ਸ਼ੂਟ ਕਰਵਾਉਣ ਵਾਲਿਆਂ ਦੀ ਹੁਣ ਖੈਰ ਨਹੀਂ, ਪੁਲਿਸ ਨੇ ਜਾਰੀ ਕੀਤੀ ਚੇਤਾਵਨੀ, ਰੀਲਾਂ ਨਾ ਬਣਾਉਣ ਦੀ ਮਨਾਹੀ ਦੇ ਲਾਏ ਗਏ ਬੋਰਡ। ਚੰਡੀਗੜ੍ਹ ਮੇਅਰ ਚੋਣ ਵਿਵਾਦ ਤੇ ਅੱਜ ਸੁਪਰੀਮ ਕੋਰਟ 'ਚ ਹੋਵੇਗੀ ਸੁਣਵਾਈ, ਆਪ ਨੇ ਪਾਈ ਸੀ ਕੇਵੀਏਟ ਪਟੀਸ਼ਨ। ਕਿਰਨ ਬੇਦੀ ਦੇ ਪੰਜਾਬ ਦੇ ਰਾਜਪਾਲ ਬਣਨ ਦੀਆਂ ਚਰਚਾਵਾਂ ਤੇਜ਼, ਬੀਜੇ ਬੀਜੇਪੀ ਆਗੂ ਕਮਲ ਸੋਈ ਨੇ ਪੋਸਟ ਪਾ ਕੇ ਕੀਤੀ ਡਿਲੀਟ, ਪਹਿਲਾਂ ਪੋਸਟ ਪਾ ਕੇ ਕਿਰਨ ਬੇਦੀ ਨੂੰ ਦਿੱਤੀਆਂ ਸੀ ਵਧਾਈਆਂ। ਪੰਜਾਬ ਦੇ ਖਿਡਾਰੀ ਭਾਰਤ ਮਹਿਲਾ ਕ੍ਰਿਕਟ ਟੀਮ ਨੂੰ ਕਪਤਾਨ ਹਰਮਨਪ੍ਰੀਤ ਕੌਰ ਸਮੇਤ ਸੱਤ ਖਿਡਾਰੀ ਬਣੇ ਡੀਐਸਪੀ, ਚਾਰ ਪੀਸੀਐਸ। ਨਿਯੁਕਤ ਮੁੱਖ ਮੰਤਰੀ ਮਾਨ ਨੇ ਚੰਡੀਗੜ੍ਹ 'ਚ ਦਿੱਤੀ ਨਿਯੁਕਤੀ ਪੱਤਰ। ਅੱਧੀ ਰਾਤ ਨੂੰ ਗੁਰਦੁਆਰਾ ਸਾਹਿਬ ਦੀ ਕੰਧ ਟੱਪ ਕੇ ਅੰਦਰ ਦਾਖਲ ਹੋਣ ਵਾਲੇ ਇੰਸਪੈਕਟਰ ਤੇ ਵੱਡੀ ਕਾਰਵਾਈ। ਅੱਧੀ ਰਾਤ ਨੂੰ ਬੋਹਾ ਦੇ ਗਾਦੜਪਤੀ ਦੇ ਗੁਰਦੁਆਰਾ ਸਾਹਿਬ ਵਿੱਚ ਦਾਖਲ ਹੋ ਕੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨਾਲ ਕੁੱਟਮਾਰ ਕਰਨ ਅਤੇ ਗਾਲੀ ਗਲੋਚ ਕਰਕੇ ਬੇਅਦਬੀ ਕਰਨ ਦੇ ਦੋਸ਼ ਵਿੱਚ ਥਾਣਾ ਬੋਹਾ ਦੇ ਇੰਚਾਰਜ ਐਸਐਸਪੀ ਮਾਨਸਾ ਦੇ ਮੁਅੱਤਲ ਕਰ ਦਿੱਤਾ। ਮੁਲਜ਼ਮ ਖਿਲਾਫ ਪਿੰਡ ਵਾਸੀ ਅਤੇ ਸਿੱਖ ਸੰਗਤ ਨੇ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕੀਤਾ। ਘਟਨਾ ਸਥਾਨ ਤੇ ਪਹੁੰਚ ਕੇ ਡੀਐਸਪੀ ਗੁਰਪ੍ਰੀਤ ਗਿੱਲ ਨੇ ਘਟਨਾ ਦਾ ਜਾਇਜ਼ਾ ਲੈਂਦੇ ਹੋਏ ਲੋਕਾਂ ਨੂੰ ਸ਼ਾਂਤ ਕਰਦੇ ਹੋਏ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਸੀ। ਭਾਈ ਪਿੰਦਰਪਾਲ ਸਿੰਘ ਨੂੰ ਸਦਮਾ, ਮਾਤਾ ਸਵਰਗਵਾਸ। ਉੱਘੇ ਕਥਾਵਾਚਕ ਭਾਈ ਪਿੰਦਰਪਾਲ ਸਿੰਘ ਨੂੰ ਉਸ ਵਕਤ ਸਦਮਾ ਲੱਗ ਗਿਆ, ਜਦੋਂ ਉਹਨਾਂ ਦੇ ਮਾਤਾ ਬਲਬੀਰ ਕੌਰ ਅੱਜ ਦੇਰ ਸ਼ਾਮ ਅਚਾਨਕ ਅਕਾਲ ਚਲਾਣਾ ਕਰ ਗਏ। ਉਹ ਅੱਸੀ ਸਾਲ ਦੇ ਸਨ। ਅਮਰਜੀਤ ਸਿੰਘ ਚਾਵਲਾ ਨੇ ਦੱਸਿਆ ਕਿ ਭਾਈ ਸਾਹਿਬ ਰੁਦਰਪੁਰ ਗਏ ਹੋਏ ਸਨ। ਉਹਨਾਂ ਦਾ ਸਸਕਾਰ ਅੱਜ ਪੰਜ ਫਰਵਰੀ ਸੋਮਵਾਰ ਬਾਅਦ ਦੁਪਹਿਰ ਇੱਕ ਵਜੇ ਦਾਣਾ ਮੰਡੀ ਸ਼ਮਸ਼ਾਨ ਘਾਟ, ਬੈਕ ਸਾਈਡ ਅਰੋੜਾ ਪੈਲੇਸ, ਲੁਧਿਆਣਾ ਵਿਖੇ ਕੀਤਾ ਜਾਵੇਗਾ। News bureau, mission Punjab.